ਸਾਧ ਸੰਗਤ ਜੀ, ਗੁਰੂ ਦਾ ਸਤਿਕਾਰ ਸਿੱਖ ਦੇ ਮਨ ਦੇ ਵਿੱਚ ਕਿੰਨਾ ਦਾ ਹੋਣਾ ਚਾਹੀਦਾ। ਜੇ ਕਿਤੇ ਮਨ ਕਰੇ ਨਾ ਗੁਰੂ ਗ੍ਰੰਥ ਸਾਹਿਬ ਨੂੰ ਘਰ ਲਿਆਉਣ ਦਾ, ਸਾਰੀਆਂ ਸੜਕਾਂ ਅੰਮ੍ਰਿਤ ਵੇਲੇ ਉੱਠ ਕੇ ਸਾਫ਼ ਕਰ ਦਿਆ ਕਰੋ, ਗੁਆਂਢੀਆਂ ਦੇ ਉੱਠਣ ਤੋਂ ਪਹਿਲਾਂ ਪਹਿਲਾਂ ਪਾਣੀ ਛਿੜਕ ਦਿਆ ਕਰੋ, ਅਤਰ ਸੈਂਟ ਫਲੇਲਾਂ ਛਿੜਕ ਦਿਆ ਕਰੋ ਕਿ ਆਹ ਗਲੀਆਂ ਚੋਂ ਮੇਰੇ ਪ੍ਰੀਤਮ ਮਾਹੀ ਮੇਰੇ ਗੁਰੂ ਨੇ ਆਉਣਾ। ਫੁੱਲਾਂ ਦੀ ਵਰਖਾ ਕਰਦੇ ਹੋਏ ਲੈ ਕੇ ਆਇਆ ਕਰੋ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਆਉਣ ਤੋਂ ਪਹਿਲਾਂ ਇਹਨਾਂ ਗੱਲਾਂ ਨੂੰ ਧਿਆਨ ਦੇ ਕੇ ਸੁਣ ਲਿਓ ਕਿ ਸਤਿਕਾਰ ਕਿਵੇਂ ਕਰਨਾ ਹੈ। ਅੱਜ ਸਤਿਕਾਰ ਘਟਦਾ ਜਾਂਦਾ ਗੁਰੂ ਸਾਹਿਬ ਦਾ, ਗੁਰੂ ਗ੍ਰੰਥ ਸਾਹਿਬ ਦਾ। ਸਾਨੂੰ ਸਤਿਕਾਰ ਦਾ ਨਹੀਂ ਪਤਾ ਸੰਗਤ ਨੂੰ। ਮੈਂ ਤੁਹਾਡੇ ਸੰਗਤ ਦੀ ਗੱਲ ਨਹੀਂ ਕਰਦਾ ਪਿਆ, ਜਿਹੜਾ ਸਾਡਾ ਮਹਿਕਮਾ ਹੈ ਨਾ, ਰਾਗੀ ਢਾਡੀ ਪਾਠੀ, ਮਾਫ ਕਰਕੇ ਮੈਂ ਹੱਥ ਜੋੜ ਕੇ ਕਹਿਣਾ, ਸਤਿਕਾਰ ਇਹਨਾਂ ਨੂੰ ਵੀ ਨਹੀਂ ਕਰਨਾ ਆਉਂਦਾ, ਬਸ ਨਾਂ ਦੇ ਹੀ ਪਾਠੀ ਨੇ ਅੱਜ ਕੱਲ੍ਹ। ਕੱਲਾ ਮੈਂ ਤੁਹਾਨੂੰ ਸੰਗਤ ਨੂੰ ਹੀ ਨਹੀਂ ਦੋਸ਼ ਦੇ ਰਿਹਾ, ਸਾਡੇ ਮੈਂ ਮੈਂ ਵੇਖਿਆ ਸਾਡੇ ਪਾਠੀ ਸਿੰਘਾਂ ਨੂੰ ਰੁਮਾਲਾ ਸਾਹਿਬ ਨਹੀਂ ਪਾਉਣਾ ਆਉਂਦਾ ਮਹਾਰਾਜ ਤੇ, ਉਹ ਟੇਢਾ ਮੇਢਾ ਪਾਈ ਰੱਖਦੇ, ਪਤਾ ਹੀ ਨਹੀਂ ਉਹਨਾਂ ਨੂੰ ਵਿਚਾਰਿਆਂ ਨੂੰ। ਇਹ ਹਾਲਤ ਪਤਾ ਉਹਨਾਂ ਦੀ ਕਦੋਂ ਹੁੰਦੀ ਹੈ? ਜਦੋਂ ਉਹ ਕਿਸੇ ਟਕਸਾਲ 'ਚ ਕਿਸੇ ਸੰਤ ਮਹਾਤਮਾ ਕੋਲੇ ਰਹਿ ਕੇ ਸਿੱਖੇ ਨਹੀਂ ਹੁੰਦੇ ਤਾਂ ਹੁੰਦੀ ਹੈ ਉਹਨਾਂ ਦੀ ਹਾਲਤ। ਫਿਰ ਜਦੋਂ ਬਾਣੀ ਪੜ੍ਹਦੇ ਆ, ਕਿਉਂਕਿ ਕਈ ਥਾਵਾਂ ਤੇ ਜਾਣਾ ਮੈਂ ਵੇਖਿਆ, ਜਦੋਂ ਬਾਣੀ ਪੜ੍ਹਦੇ ਆ ਨਾ, ਉਹ ਫਿਰ ਰੱਬ ਹੀ ਰਾਖਾ ਹੁੰਦਾ ਉਹਨਾਂ ਦਾ। ਉਹ ਪਤਾ ਨਹੀਂ ਜਾਂ ਤਾਂ ਮਹਾਰਾਜ ਨੇ ਕਿਰਪਾ ਕਰਤੀ, ਉਹ ਵਾਹਵਾ ਚਿਰ ਦੇ ਲੱਗੇ ਹੋਏ ਆ ਅਸੀਂ ਪੜ੍ਹਦੇ ਕਰਕੇ ਉਹ ਸਾਰਾ ਕੁਝ ਯਾਦ ਹੈ, ਤੇ ਉਹ ਜਦੋਂ ਪੜ੍ਹਦੇ ਆ ਫਿਰ ਝੱਟ ਪਤਾ ਲੱਗ ਜਾਂਦਾ ਕਿ ਲੈ ਬਈ ਇਹਨੇ ਸਿੱਖਿਆ ਨਹੀਂ ਕਿਤੋਂ, ਆਪੋ ਹੀ ਪਾਠੀ ਬਣ ਗਿਆ ਇਹ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਆਉਣਾ ਹੋਵੇ, ਪਹਿਲਾਂ ਚੰਦੋਆ ਲਾ ਕੇ ਰੱਖਿਆ ਹੋਵੇ ਪਾਠੀ ਸਿੰਘ ਨੇ ਘਰ ਦੇ ਵਿੱਚ, ਗ੍ਰੰਥੀ ਸਿੰਘ ਨੇ, ਮਹਾਰਾਜ ਦੇ ਵਜ਼ੀਰ ਨੇ, ਇੰਨਾ ਸੂਝਵਾਨ ਹੋਵੇ ਗ੍ਰੰਥੀ ਸਿੰਘ, ਪਹਿਲਾਂ ਚੰਦੋਆ ਲੱਗਿਆ ਹੋਵੇ ਤੇ ਮਹਾਰਾਜ ਦਾ ਪੀੜਾ ਸਾਹਿਬ ਵੱਡਾ ਪਹਿਲਾਂ ਸਜਿਆ ਹੋਵੇ ਉੱਥੇ ਜਿੱਥੇ ਆ ਕੇ ਬਹਿਣਾ। ਤੁਹਾਡੇ ਘਰੇ ਪ੍ਰਾਹੁਣੇ ਆ ਜਾਣ, ਤੁਸੀਂ ਉਦੋਂ ਕਮਰੇ 'ਚ ਸੋਫੇ ਚੱਕ ਕੇ ਲਿਆਉਣੇ ਹੁੰਦੇ ਹੋ ਕਿ ਇੱਥੇ ਬੈਠੋ ਜੀ ਕੁਰਸੀਆਂ, ਪਹਿਲਾਂ ਇੰਤਜ਼ਾਮ ਕਰਕੇ ਰੱਖਦੇ ਆ ਨਾ ਆਪਾਂ, ਸੋਫੇ ਸਾਫੇ ਲੈ ਕੇ ਮਹਿੰਗੇ ਲਾ ਕੇ ਰੱਖਦੇ ਆ, ਕੁਰਸੀਆਂ ਲਿਆ ਕੇ ਰੱਖਦੇ ਆ ਕਿ ਪ੍ਰਾਹੁਣਿਆਂ ਨੇ ਆਉਣਾ ਹੈ। ਵਧੀਆ ਮੇਜ਼ ਤੇ ਉਹ ਮੇਜ਼ ਪੋਸ਼ ਕੱਪੜਾ ਵਿਛਾ ਕੇ ਰੱਖਦੇ ਆ ਕਿ ਇੱਥੇ ਛਕਣ ਵਾਸਤੇ ਪਦਾਰਥ ਰੱਖਾਂਗੇ, ਇੱਥੇ ਆਉਣਗੇ ਬੈਠਣਗੇ। ਇੱਦਾਂ ਇੱਥੋਂ ਤੱਕ ਵੀ ਆਪਾਂ ਕਰਦੇ ਹਾਂ, ਜਿਹੜੇ ਪ੍ਰਾਹੁਣੇ ਨੇ ਆਉਣਾ ਹੋਵੇ ਰਾਤ ਨੂੰ ਸੌਣ ਦਾ ਵੀ ਇੰਤਜ਼ਾਮ ਉਹਨਾਂ ਦਾ ਕਿ ਆਹ ਕਮਰੇ 'ਚ ਪਾਵਾਂਗੇ, ਚਾਦਰਾਂ ਬਦਲ ਦਿਓ ਕਮਰੇ ਦੀਆਂ, ਕਮਰਾ ਸਾਫ਼ ਕਰ ਦਿਓ। ਆਉਣਾ ਹੋਵੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ, ਉਸੇ ਹੀ ਮੰਜੀ ਸਾਹਿਬ ਤੇ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਆਉਂਦੇ ਆ ਤੇ ਕਿੰਨਾ ਚਿਰ ਸਿਰ ਤੇ ਹੀ ਰੱਖਦੇ ਆ ਮਹਾਰਾਜ ਦਾ ਸਰੂਪ, ਉਦੋਂ ਮੰਜੀ ਸਾਹਿਬ ਦੀ ਵਿਛਾਈ ਕਰਦੇ ਆ। ਇਹ ਇਕੱਲਾ ਤੁਹਾਡਾ ਹੀ ਕਸੂਰ ਨਹੀਂ, ਸਾਡੇ ਮਹਿਕਮੇ ਦਾ ਵੀ ਕਸੂਰ ਹੈ।
ਪਹਿਲਾਂ ਆਸਣ ਲੱਗਿਆ ਹੋਵੇ ਮਹਾਰਾਜ ਸਾਹਿਬ ਜੀਆਂ ਦਾ, ਰਮਾਲੇ ਸਜੇ ਹੋਣ, ਦੂਜੇ ਮੰਜੀ ਸਾਹਿਬ ਤੇ ਮਹਾਰਾਜ ਨੂੰ ਲਿਆਓ। ਜੇ ਕਿਤੇ ਲੋੜ ਹੈ, ਜਦੋਂ ਮਹਾਰਾਜ ਸਾਹਿਬ ਆਸਣ ਤੇ ਸਜ ਗਏ, ਮੰਜੀ ਸਾਹਿਬ ਲੈ ਜਾਓ ਗੁਰਦੁਆਰਾ ਸਾਹਿਬ ਵਾਪਸ। ਪਹਿਲਾਂ ਮਹਾਰਾਜ ਦਾ ਆਸਣ ਲੱਗਿਆ ਹੋਵੇ। ਅਸੀਂ ਜਿੱਥੇ ਵੀ ਜਾਂਦੇ ਆ ਨਾ, ਕਿਉਂਕਿ ਮਹਾਂਪੁਰਸ਼ ਸਾਨੂੰ ਭੇਜ ਦਿੰਦੇ ਆ ਜਥੇ ਨੂੰ ਪਾਠ ਕਰਨ ਵਾਸਤੇ ਕਿਸੇ ਸੰਗਤ ਦੇ ਘਰ, ਪਰ ਸਾਧ ਸੰਗਤ ਜੀ ਉੱਥੇ ਜਾ ਕੇ ਸਾਡੀ ਪਹਿਲਾਂ ਤਿਆਰੀ ਕੀਤੀ ਹੁੰਦੀ ਹੈ। ਸੁੰਦਰ ਮਹਾਰਾਜ ਦੇ ਆਸਣ ਲਾਏ ਹੁੰਦੇ ਆ, ਵਿਛਾਈਆਂ ਲੈ ਕੇ ਜਾਂਦੇ ਆ ਮਹਾਰਾਜ ਦੀਆਂ ਸੁੰਦਰ, ਸਾਰੇ ਕਮਰੇ ਨੂੰ ਸਜਾਇਆ ਜਾਂਦਾ ਹੈ ਕਿ ਇੱਥੇ ਪਾਠ ਕਰਨਾ, ਆਉਣ ਵਾਲੇ ਨੂੰ ਪਤਾ ਵੀ ਲੱਗੇ ਕਿ ਇੱਥੇ ਪਾਠ ਰੱਖਿਆ ਹੋਇਆ। ਕਮਰੇ ਚੋਂ ਮਹਿਕਾਂ ਆਉਣ, ਇੱਦਾਂ ਮਹਾਰਾਜ ਦਾ ਸਤਿਕਾਰ ਚਾਹੀਦਾ।